ਮੈਂ ਇਲੈਕਸ਼ਨ ਲੜੀ ਆ ਤੇ ਮੇਰੇ ਨਾਲ ਹੀ ਬੀਜੇਪੀ ਚਲੇ ਗਏ ਨੇ ਤੇ ਬੀਜੇਪੀ ਦੇ ਅੱਜ ਸੀਨੀਅਰ ਲੀਡਰ ਨੇ। ਜਦੋਂ ਭਗਵੰਤ ਮਾਨ ਸਾਹਿਬ ਇਲੈਕਸ਼ਨ ਹਾਰ ਗਏ ਨੇ, ਦਿੱਲੀ ਦੀ ਜਦੋਂ ਇਲੈਕਸ਼ਨ ਹਾਰੇ ਆ,
ਅਮੇਜ਼ਿੰਗ ਮੈਡਮ ਅੱਗੇ ਦਬਾ ਲੈ ਯਾਰ, ਚੁੱਪ ਕਰ।
ਹਾਂਜੀ, ਇੱਕ ਇੱਕ ਐ ਕਰੋ, ਅੱਧੇ ਅੱਧੇ ਕਰ ਲਓ, ਮੈਂ ਜਿਵੇਂ ਮਰਜ਼ੀ ਦੋ ਵਾਰ ਚ ਕਰ ਲਓ।
ਟੇਬਲ ਤੇ ਕਰ ਲੈ।
ਟੇਬਲ ਮੈਂ ਕਿੱਥੋਂ ਲਿਆਵਾਂ ਯਾਰ?
ਨਹੀਂ ਨਹੀਂ ਨਹੀਂ, ਠੀਕ ਹੈ, ਚੱਲਦਾ ਪਿਆ।
ਭਾਈ ਇੱਥੇ ਠੀਕ ਹੈ, ਚੱਲਦਾ ਪਿਆ ਤੁਹਾਡਾ, ਚੱਲਦਾ ਪਿਆ, ਚੱਲੀ ਜਾਓ।
ਦੋ ਵਾਰ ਕਰ ਲਓ ਯਾਰ, ਕੋਈ ਓ ਯਾਰ
ਦੋ ਵਾਰੀ ਕਰ ਲਾਂਗੇ, ਕੋਈ ਗੱਲ ਨਹੀਂ, ਚੱਲੋ।
ਫਿਰ ਬੋਲੋ ਨਾ ਬੇਟਾ
ਨਹੀਂ
ਥੱਲੇ ਕਰ ਲੈ ਯਾਰ।
ਤੁਸੀਂ।
ਨਹੀਂ, ਅਸੀਂ ਨਹੀਂ ਬੋਲਦੇ।
ਥੱਲੇ ਹੀ ਆ ਭਾਈ।
ਜੀ ਜੀ, ਬੋਲੋ ਜੀ ਸਰ।
ਸ਼ੁਰੂ ਤੋਂ ਕਰ ਲਓ ਇੱਕ ਵਾਰੀ। ਜਿਵੇਂ ਕਿ ਤੁਸੀਂ ਜਾਣਦੇ ਹੋ ਰਾਜੀਵ ਰਾਜਾ ਜੀ,
ਢਾਲ ਸਾਹਿਬ,
ਬੇਟਾ ਹੁਣ ਨਾ ਬੋਲੋ।
Okay sir. Sorry sorry.
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਰਾਜੀਵ ਰਾਜਾ ਜੀ, ਜਿਹੜੇ ਕਿ ਮੇਰੇ ਨਾਲ ਯੂਥ ਦੇ ਵਿੱਚ ਪ੍ਰਧਾਨ ਰਹੇ, ਮੈਂ ਸੂਬੇ ਦਾ ਪ੍ਰਧਾਨ ਸੀ, ਇਹ ਜ਼ਿਲ੍ਹੇ ਦੇ ਪ੍ਰਧਾਨ ਸੀ। ਉਸ ਤੋਂ ਬਾਅਦ ਮੈਂ ਬੀਜੇਪੀ ਜਦੋਂ ਇਲੈਕਸ਼ਨ ਲੜੀ ਆ, ਬੀਜੇਪੀ 'ਚ ਮੇਰੇ ਨਾਲ ਆ ਗਏ ਨੇ ਤੇ ਇਸ ਵੇਲੇ ਬੀਜੇਪੀ ਦੇ ਸਾਡੇ ਲੀਡਰ ਨੇ। ਮੇਰਾ ਇੱਕ ਪਰਿਵਾਰ ਦਾ ਵੱਡਾ, ਜਿਹਨੂੰ ਮੈਂ ਕਹਿੰਦਾ ਪਰਿਵਾਰ ਦਾ ਨਾ ਟੁੱਟਣ ਵਾਲਾ ਜਿਹੜਾ ਉਹ ਇਹ ਪਰਿਵਾਰ ਆ। ਤੇ ਇਹ ਸ਼ੁਰੂਆਤ ਕਿੱਥੋਂ ਹੁੰਦੀ ਆ, ਮੈਂ ਛੋਟੀ ਗੱਲ ਕਰਕੇ ਤੁਹਾਨੂੰ ਦੱਸਾਂ ਵੀ ਜਿੱਦਣ ਭਗਵੰਤ ਮਾਨ ਕਪੂਰਥਲਾ ਹਾਊਸ 'ਚ ਉਹਨਾਂ ਦੇ ਪੈਸੇ ਆ ਜਿਹੜੇ ਉਹ ਰੁਕ ਗਏ, ਫੜੇ ਗਏ, ਇਲੈਕਸ਼ਨ ਕਮਿਸ਼ਨ ਆ ਗਿਆ। ਉਦੋਂ ਬਾਅਦ ਕਪੂਰਥਲਾ ਹਾਊਸ 'ਚ ਇਲੈਕਸ਼ਨ ਕਮਿਸ਼ਨ ਨੇ ਰੇਡ ਮਾਰੀ। ਇਲੈਕਸ਼ਨ ਹਾਰਨ ਤੋਂ ਬਾਅਦ ਅੱਠ ਤਰੀਕ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਹੋਰ ਪਰਿਵਾਰ ਜਿੰਨੇ ਵੀ ਮੇਰੇ ਕੋਈ ਜਾਣਦੇ ਆਫੀਸਰ ਸੀ ਜਾਂ ਮੇਰੇ ਰਿਸ਼ਤੇਦਾਰ ਸੀ, ਉਹਨਾਂ ਨੂੰ ਸਭ ਨੂੰ ਚੱਕ ਚੱਕ ਕੇ ਬਦਲਿਆ। ਫਿਰ ਉਦੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਲੱਗ-ਅਲੱਗ ਸ਼ਹਿਰਾਂ 'ਚ ਜਿੱਦਣ ਅਯਾਲੀ ਸਾਹਿਬ ਦੇ ਉਦਣ ਸ਼ਾਦੀ, ਅਸੀਂ ਸਾਰੇ ਅਫਸਰ ਵੀਆਈਪੀ ਨੇ, ਇਹਨਾਂ ਦੇ ਘਰੇ ਇਹਨਾਂ ਦੇ ਬੇਟੇ ਦੀ ਸ਼ਾਦੀ ਹੋਈ ਆ ਤੇ ਉੱਥੇ ਮੈਂ ਵੀ ਮੌਜੂਦ ਸੀ। ਉੱਥੇ ਹੀ ਭਗਵੰਤ ਮਾਨ ਸਾਹਿਬ ਦੇ ਧਰਮ ਪਤਨੀ ਮੌਜੂਦ ਸੀ। ਉੱਥੋਂ ਬੈਠ ਕੇ ਹੀ ਇਹ ਸਾਰੇ ਇੱਕਦਮ ਹੁਕਮ ਕੀਤੇ ਸਾਰੇ ਐਸਐਸਪੀ ਕਮਿਸ਼ਨਰਾਂ ਨੂੰ ਵੀ ਜਿੰਨੇ ਵੀ ਨੇੜੇ ਦੇ ਸਭ ਤੋਂ ਖਾਸ ਬੰਦੇ ਆ ਉਹਨਾਂ ਨੂੰ ਚੱਕਣਾ ਸ਼ੁਰੂ ਕਰ ਦਿਓ, ਪਰਚੇ ਦਰਜ ਕਰ ਦਿਓ। ਤੇ ਜਿਹੜਾ ਰਾਜੀਵ ਰਾਜਾ ਜੀ ਤੇ, ਕਿਉਂਕਿ ਇਹ ਤਕਰੀਬਨ ਤਿੰਨ ਚਾਰ ਵਜੇ ਦੀ ਉਹਨਾਂ ਦੀ ਵਾਈਫ ਜਿਹੜੇ ਉਸ ਵਿਆਹ 'ਚ ਸ਼ਾਮਲ ਸੀ ਜਦੋਂ ਮੇਰੀ ਆਮਣਾ ਸਾਹਮਣਾ ਉਹਨਾਂ ਨਾਲ ਹੋਇਆ, ਤੇ ਉਹਨਾਂ ਨੇ ਉਦੋਂ ਬਾਅਦ ਹੀ ਇਹ ਇੱਕਦਮ ਹੁਕਮ, ਇੱਕ ਇਹਨਾਂ ਦਾ ਰਾਜਵੀਰ ਆ ਜਿਹੜਾ ਇਹ ਮੁੱਖ ਮੰਤਰੀ ਆ ਭਗਵੰਤ, ਇਹਦਾ ਇੱਕ ਅੱਗੇ ਰਾਜਵੀਰ ਸਿੰਘ ਆ ਇਹਨਾਂ ਦਾ ਪੀਏ, ਜਿਹਨੇ ਜਿਹੜਾ ਸਾਰੇ ਪੁੱਠੇ ਕੰਮ, ਜਿੰਨੇ ਪੈਸੇ, ਜਿੰਨੀ ਠੱਗੀਆਂ, ਜਿੰਨੇ ਕਬਜ਼ੇ, ਅਫਸਰਾਂ ਨੂੰ ਟੈਲੀਫੋਨ ਉਹ ਕਰਦਾ। ਤੇ ਰਾਜਵੀਰ ਦੇ ਟੈਲੀਫੋਨ ਜਿੰਨੇ ਮੈਨੂੰ ਐਸਐਸਪੀ ਕਮਿਸ਼ਨਰਾਂ ਨੇ ਦੱਸਿਆ ਹੈ, ਕਿਉਂਕਿ ਉਹ ਇਹ ਤਾਂ ਕੱਲ੍ਹ ਦੇ ਜੰਮੇ ਆ ਜੀ, ਤੇ ਉਹਨਾਂ ਨੇ ਇਹ ਟੈਲੀਫੋਨ ਦੱਸੇ ਵੀ ਰਾਜਵੀਰ ਦੇ ਟੈਲੀਫੋਨ ਆ ਰਹੇ ਆ, ਵੀ ਐਂ ਕਰਕੇ ਉਹਨੂੰ ਚੱਕੋ, ਉਹਨੂੰ ਫੜੋ, ਰਾਜਵੀਰ ਸਿੰਘ ਜੋ ਕਰਨਾ ਸੀ ਤੁਸੀਂ ਕਰ ਲਿਆ। ਰਜੀਵ ਰਾਜੇ ਨੂੰ ਆ ਇੱਕ ਜਿਹੜਾ ਸੀ ਏ ਵਨ ਦਾ ਇੰਸਪੈਕਟਰ ਰਜੇਸ਼, ਸੀ ਏ ਵਨ ਦਾ ਇੰਸਪੈਕਟਰ ਰਜੇਸ਼, ਮੈਂ ਇਹ ਇਕੱਲਾ ਨਹੀਂ, ਇਹ ਸਾਰਾ ਕੇਸ ਚਾਹੇ ਮੈਨੂੰ ਹਾਈ ਕੋਰਟ ਲਿਜਾਣਾ ਪਵੇ, ਚਾਹੇ ਮੈਨੂੰ ਸੁਪਰੀਮ ਕੋਰਟ ਲਿਜਾਣਾ ਪਵੇ, ਇਹ ਰਜੇਸ਼ ਐਂਡ ਪਾਰਟੀ ਆ ਜਿਹੜੀ ਇਹਨਾਂ ਨੇ ਉਰੇ ਗੁੰਡਾ ਤੰਤਰ ਬਣਾਇਆ ਹੋਇਆ ਇੱਕ, ਚਾਹੇ ਇਹਨਾਂ ਦੇ ਕੋਲ ਵੀ ਆ ਜਾਵੇ, ਚਾਹੇ ਇਹਨਾਂ ਤੇ ਦਸ ਪਰਚੇ ਕਰ ਦੇ, ਚਾਹੇ ਇਹਨਾਂ ਦੀ ਆ ਕੇ ਹਾੜੇ ਕੱਢ ਲੇ, ਚਾਹੇ ਕੁਛ ਕਰ ਲੇ। ਰਜੇਸ਼ ਤੇਰਾ ਜਿਹੜਾ ਤੂੰ ਆ ਗੁਪਤਾ ਜੀ ਦੇ ਨਾਮ ਤੇ ਇੱਕ ਅੰਦਰ ਹੀ ਸੀ ਜੇਲ੍ਹ 'ਚ, ਜਦੋਂ ਮੈਂ ਜੇਲ੍ਹ 'ਚ ਗਿਆ ਮੈਂ ਪੁੱਛਿਆ ਉਹਨਾਂ ਨੂੰ ਕੌਣ ਆ, ਰਾਹੁਲਪ੍ਰੀਤ, ਰੋਹਨਪ੍ਰੀਤ। ਗੁਪਤਾ ਜੀ ਨੂੰ ਕਾਲ ਗਈ ਕਿਸੇ ਬਾਹਰਲੇ ਨੰਬਰਾਂ ਤੋਂ, ਕਰਨ ਵਾਲਾ ਕੌਣ ਸੀ? ਰੋਹਨਪ੍ਰੀਤ। ਕਰਦੇ ਕਿਹਨੂੰ ਸੀ? ਗੁਪਤਾ ਜੀ ਨੂੰ। ਤੇ ਰੋਹਨਪ੍ਰੀਤ ਦੀ ਲੱਤ ਤੋੜ ਗਈ। ਉਹ ਕਹਿੰਦਾ ਮੈਂ ਮੰਗਦਾ ਜਾਂ ਮੈਂ ਕਰਦਾ ਜੋ ਕਰਦਾ, ਰਾਜੀਵ ਰਾਜੇ ਨੂੰ ਤਾਂ ਮੈਂ ਜਾਣਦਾ ਹੀ ਨਹੀਂ। ਉਹਦੀ ਲੱਤ ਤੋੜੀ ਆ, ਲੱਤ ਤੋੜਨ ਤੱਕ ਗਏ ਆ, ਉਹਦੇ ਜ਼ਰੀਏ ਗਏ ਆ, ਜਿਹੜਾ ਕਿ ਝੂਠਾ ਨਾਂ ਜਿਹੜਾ ਰਾਜੀਵ ਰਾਜੇ ਦਾ, ਉਹਨੇ ਨਹੀਂ ਕਿਹਾ, ਫਿਰ ਵੀ ਫਿਰ ਵੀ ਉਹਨੇ ਨਹੀਂ ਕਿਹਾ, ਪਰ ਰਾਜੀਵ ਰਾਜਾ ਜੀ ਦਾ ਉਹ ਦੂਜਾ ਕੇਸ ਉੱਥੇ ਜਾ ਕੇ ਚੱਕ ਲਿਆ। ਪਟਿਆਲੇ 'ਚ ਜੁੜਦੀ ਕਿਵੇਂ ਆ ਗੱਲ, ਉਸੇ ਸੇਮ ਗੱਲ ਜਾ ਕੇ ਸਾਡੇ ਅਤਰੀ ਸਾਹਿਬ ਰਜੇਸ਼ ਜਿਹੜੇ ਅਸੀਂ ਸਾਰੇ ਹੀ ਪਰਿਵਾਰ ਆ ਬੀਜੇਪੀ 'ਚ, ਉਹਨਾਂ ਤੇ ਇੱਕ ਕੇਸ ਪਾਤਾ, ਇਸੇ ਤਰੀਕੇ ਨਾਲ ਹੋਰ ਕੇਸ ਦਰਜ ਕਰਤੇ। ਪਰ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ, ਇਹ ਬਿਲਕੁਲ ਇਸ ਵੇਲੇ ਪੁਲਿਸ ਰਾਜ, ਪੁਲਿਸ ਸਟੇਟ ਬਣ ਚੁੱਕੀ ਹੈ। ਇੱਥੇ ਕੋਈ ਲੋਕਤੰਤਰ, ਡੈਮੋਕ੍ਰੇਸੀ ਬਚੀ ਨਹੀਂ। ਇੱਥੇ ਚੰਦ ਅਫਸਰ ਨੇ ਜਿਹੜੇ ਹਰ ਜਗ੍ਹਾ ਤੇ ਉਹਨਾਂ ਦੀਆਂ ਬਦਲੀਆਂ ਹੁੰਦੀਆਂ, ਉਹ ਲੱਗਦੇ ਨੇ, ਤੇ ਜਿੰਨਾ ਮੈਂ ਸਮਝਦਾ ਲੁੱਟ ਖਸੁੱਟ ਉਹ ਕਰ ਰਹੇ ਆ, ਜੋ ਉਹਨਾਂ ਨੇ ਗੰਦ ਪਾਇਆ ਹੋਇਆ, ਮੈਂ ਸਮਝਦਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਪਰ ਇਹ ਗੱਲਾਂ ਚੱਲਦੀਆਂ ਨਹੀਂ ਹੁੰਦੀਆਂ। ਰਾਜੀਵ ਰਾਜਾ ਤਾਂ ਉੱਨੀ ਦਿਨ ਲਾਇਆ ਆ ਜੇਲ੍ਹ, ਉੱਨੀ ਦਿਨ ਲਾਇਆ ਹੈ ਤੇ ਅੱਜ ਵੀ ਇਹਦੇ ਚਿਹਰੇ ਤੇ ਕੋਈ ਸ਼ਿਕਨ ਨਹੀਂਗਾ। ਜਿੰਨਾ ਮਰਜ਼ੀ ਇਹਨੂੰ ਪਹਿਲਾਂ ਚੱਕੀਆਂ 'ਚ ਰੱਖਿਆ ਖੁਸ਼ ਕਰਨ ਨੂੰ, ਕਿਉਂਕਿ ਸੀਐਮ ਰਾਜਵੀਰ ਆਪ ਟੈਲੀਫੋਨ ਕਰਕੇ ਪੁੱਛ ਰਿਹਾ ਸੀ। ਉਦੋਂ ਬਾਅਦ ਬੇਲ ਆ ਜਿਹੜੀ, ਉਹਨੂੰ ਵੀ ਕਰਾਉਣ ਨੂੰ, ਰੋਕਣ ਨੂੰ ਪੂਰਾ ਜ਼ੋਰ ਲਾਇਆ। ਬਾਰ-ਬਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਵੀ ਬੇਲ ਨਾ ਕਰੇ, ਕਦੇ ਆਈਓ ਨਹੀਂ ਆਉਂਦਾ ਸੀ, ਕਦੇ ਕੋਈ ਨਹੀਂ ਆਉਂਦਾ ਸੀ। ਪਰ ਗੱਲ ਇਹ ਆ ਵੀ ਇਹਨਾਂ ਨਾਲ ਕਰਨ ਨਾਲ ਹੋ ਕੀ ਜਾਊ, ਲੱਭੂ ਕੀ, ਪ੍ਰਾਪਤ ਕੀ ਹੋ ਕੀ? ਇੱਕ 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 ਮੁੱਖ ਮੰਤਰੀ ਆ ਸਟੇਟ ਦਾ, ਉਹ ਜੀਵ ਰਾਜ ਨਾਲ ਕੀ ਮੇਲ? ਇਹਨੂੰ ਤਾਂ ਹੁਣ ਚੱਕ ਕੇ ਲੈ ਜਾਓ, ਲੈ ਜਾਓ। ਇਹ ਇਹ ਕੀ ਕਰ ਲੂ ਵਿਚਾਰਾ? ਇਹ ਕੀ ਕਰ ਲੂ? ਇਹਦਾ ਪਰਿਵਾਰ ਕੀ ਕਰ